ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Modern Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਟੌਪ ਕਲਾਸ ਦੀ ਜਰਸੀ ਵੈੜ ਦਿਖਾ ਰਹੇ ਹਾਂ, ਸੇਲ ਆ। ਰੇਟ ਡਿਟੇਲ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਣੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਢਿੱਲੋਂ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਢਿੱਲੋਂ ਹੈਗਾ ਸੋਨੂ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਆਪਣਾ ਹੈਗਾ 8699099728।
8699099728।
ਹਾਂਜੀ।
ਜਿਹੜੇ ਆਪਾਂ ਵੈੜ ਦੇਖ ਰਹੇ ਹਾਂ, ਕੁਆਲਿਟੀ ਵਗੈਰਾ, ਬਰੀਡ ਵਗੈਰਾ ਤਾਂ ਪੂਰੀ ਫੁੱਲ ਆ।
ਫੁੱਲ ਆ ਬਈ।
ਕੀ ਰਿਕਾਰਡ ਆ, ਕਿਹੜੇ ਸੀਮਨ ਦੀ ਆਪਾਂ, ਕਿਹੜਾ ਅੱਗੇ ਲੱਗਿਆ ਹੋਇਆ?
ਇਹ ਢਿੱਲੋਂ ਦੂਜੇ ਸੂਏ ਸੂੰਦੀ ਆ ਬਈ, ਸੂਣ ਚ ਅਜੇ ਹਫਤਾ ਪਿਆ ਇਹਦਾ ਬੱਸੀ ਦਾ।
ਜੀ।
50 ਜ਼ੀਰੋ 62 ਦੀ ਖੁਦ ਆ, ਕਾਵਾਂ ਗਾਜੀ ਤੋਂ ਅੱਗੇ ਗੱਬਣਾ। ਤੇ ਦੁੱਧ ਦੀ ਗੱਲ ਕਰੀਏ, ਦੁੱਧ ਨੇ ਵੀ 32 33 ਲੀਟਰ ਪਲੂਣ ਨੇ ਦਿੱਤਾ।
ਅੱਛਾ, ਪਲੂਣ ਇਹਨੇ 32 33 ਲੀਟਰ ਦੁੱਧ ਪਾਇਆ।
ਹਾਂਜੀ ਵੀਰੇ।
ਅੱਜ ਕੈ ਦਿਨ ਪੈਂਡਿੰਗ ਆ ਸੂਣ ਦੇ?
ਹਜੇ ਇਹਦੇ ਵਿੱਚ ਵੀ ਲੈ ਜੂ 5-7 ਦਿਨ।
ਅੱਛਾ, ਇੱਕ ਹਫਤਾ ਬਾਕੀ। ਤੇ ਐਤਕੀ ਗੈਸ ਲਾ ਕੇ ਚੱਲੀਏ, ਕਿਉਂਕਿ ਮੌਸਮ ਵੀ ਸਰਦੀ ਦਾ, ਕਿੰਨਾ ਦੁੱਧ ਹਾਈਐਸਟ ਪਾ ਦੂਗੀ ਇਹ?
ਜੇ ਵੀ ਕਿਸੇ ਨੇ ਪੂਰੀ ਫੁੱਲ ਕੇਅਰ ਕਰੀ, ਐਵੇਂ ਆਪਾਂ 40 ਪਲੱਸ ਤਾਂ ਕਹਿੰਦੇ ਨਹੀਂ, 35 ਕਿਲੋ ਖੁੱਲਾ ਦੇ ਦੂ ਮੌਜ ਨਾਲ।
ਜੀ। ਜੀ, ਠੰਡੀ ਠੰਡੀ ਬਹੁਤ ਆ।
ਬਾਕੀ ਲੇਵਾ ਲੂਵਾ ਦੇਖ ਲਾ ਵੀ ਢਿੱਲੋਂ, ਪੂਰੀ ਫੀਡਿੰਗ ਲੈ, ਹਜੇ ਢਿੱਲ ਢੁੱਲ ਬਹੁਤ ਪਈ ਆ।
ਅੱਛਾ, ਕਹਿੰਦਾ ਬਾਬਾ 30 ਤੋਂ ਲੈ ਕੇ 35 ਦੇ ਵਿਟਾਮਿਨ ਇਹਨੇ ਦੁੱਧ ਪਾ ਦੇਣਾ।
ਖੁੱਲਾ ਖੁੱਲਾ ਬਈ।
ਤੇ ਜੈਨੂਅਨ ਰੇਟ ਇਹਦੇ ਵੇਚਣ ਵਾਲਾ ਕੀ ਆ?
ਇਹਦਾ ਮੁੱਲ ਕਰਾਉਣ ਨੂੰ ਵੀ 1.40 ਕਰਾ ਚਾਹੇ ਡੇਢ ਆਪਾਂ ਮੰਗਣਾ ਨਹੀਂ, ਬਸ ਲੈਣ ਦੇਣ ਵਾਲੀ ਗੱਲ ਹੀ ਕਰਨੀ, 1,25,000 ਦੀ ਦੇਵਾਂਗੇ।
ਤੋਰ ਦੀ ਬਾਹਰ ਨੂੰ। ਸੋ ਮੌਕੇ ਤੇ ਗੁੰਜਾਇਸ਼ ਹੋ ਜੂਗੀ। ਜਿਹੜੇ ਵੀਰ ਚਾਹੁੰਦੇ ਆ ਕਿ ਚੰਗੀ ਬਰੀਡ ਵਾਲੇ ਸਾਨੂੰ ਜਰਸੀ ਵੈੜ ਚਾਹੀਦੀ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, 8699099728 ਵੀਰ ਦਾ ਨੰਬਰ ਆ। ਕਿਸੇ ਵੀ ਵੀਰ ਦੇ ਵੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। 1.25 ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਹੋ ਜੂਗੀ। ਵੀਡੀਓ ਦੇਖਣ ਲਈ ਤੇ ਪਲੱਸ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।